ਅਸੀਂ ਵੇਖ ਰਹੇ ਹਾਂ zor TV ਅਤੇ zor TV ਦੇ ਰਾਹੀਂ Jubilee ਵਰ੍ਹਾ 2025 ਦੇ logo ਬਾਰੇ ਅਸੀਂ ਵਿਸਤਾਰ ਸਹਿਤ ਜਾਣਕਾਰੀ ਹਾਸਲ ਕਰਾਂਗੇ। ਇਹ logo ਬਹੁਤ ਹੀ ਗਹਿਰਾ ਅਤੇ ਸੁੰਦਰਤਾ ਭਰੇ ਅਰਥਾਂ ਨੂੰ ਦਰਸਾਉਂਦਾ ਹੈ। ਇਹ logo ਸਾਨੂੰ ਏਕਤਾ, ਵਿਸ਼ਵਾਸ, ਭਾਈਚਾਰਾ ਅਤੇ ਉਮੀਦ ਦੇ ਬਾਰੇ ਇੱਕ ਮਹੱਤਵਪੂਰਨ ਸੁਨੇਹਾ ਦਿੰਦਾ ਹੈ। ਆਓ ਅਸੀਂ ਇਸ logo ਦੇ ਇੱਕ ਇੱਕ ਭਾਗ ਬਾਰੇ ਵਿਸਤਾਰ ਸਹਿਤ ਜਾਣਕਾਰੀ ਹਾਸਲ ਕਰਦੇ ਹਾਂ। Logo ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਵੇਖਦੇ ਹਾਂ ਚਾਰ ਮਨੁੱਖਾਂ ਦਾ ਚਿੰਨ੍ਹ। ਇਹ ਚਾਰ ਮਨੁੱਖ ਇਸ ਲਈ ਹਨ, ਉੱਤਰ, ਦੱਖਣ, ਪੂਰਬ, ਪੱਛਮ, ਭਾਵ ਕਿ ਧਰਤੀ ਦੇ ਚਾਰੇ ਕੋਨਿਆਂ ਤੋਂ ਆਏ ਹੋਏ ਇਨਸਾਨਾਂ ਦਾ ਪ੍ਰਤੀਕ ਹੈ। ਵੱਖ-ਵੱਖ ਭਾਸ਼ਾਵਾਂ, ਨਸਲਾਂ ਤੋਂ ਆਏ ਲੋਕਾਂ ਨੂੰ ਦਰਸਾਉਂਦਾ ਹੈ। ਇਹ ਇੱਕ ਦੂਸਰੇ ਨੂੰ ਗਲੇ ਨਾਲ ਲਗਾ ਰਹੇ ਹਨ। ਇਹ ਏਕਤਾ ਅਤੇ ਭਾਈਚਾਰੇ ਦਾ ਪ੍ਰਤੀਕ ਹੈ। ਇਹ ਸਾਨੂੰ ਸੁਨੇਹਾ ਦਿੰਦਾ ਹੈ ਕਿ ਸਾਡੇ ਇਕੱਲਿਆਂ ਦੀ ਯਾਤਰਾ ਨਹੀਂ, ਸਗੋਂ ਸਭ ਮਿਲ ਕੇ ਇੱਕ ਦੂਸਰੇ ਦੇ ਨਾਲ ਖੜ੍ਹੇ ਹੋਣ ਦੀ, ਇੱਕ ਦੂਸਰੇ ਦਾ ਸਹਾਰਾ ਬਣਨ ਦਾ ਵੇਲਾ ਹੈ। ਅੱਗੇ ਅਸੀਂ ਨੰਬਰ 2 ਵੇਖਦੇ ਹਾਂ ਸਲੀਬ, ਜੋ ਮਨੁੱਖਾਂ ਵੱਲ ਮੁੜੀ ਹੋਈ ਹੈ, ਮਨੁੱਖਾਂ ਵੱਲ ਨੂੰ ਝੁਕੀ ਹੋਈ ਹੈ, ਜੋ ਸਾਨੂੰ ਦਰਸਾਉਂਦੀ ਹੈ ਕਿ ਪ੍ਰਭੂ ਹਮੇਸ਼ਾ ਸਾਡੇ ਨਾਲ ਹੈ ਅਤੇ ਮਨੁੱਖਾਂ ਨੇ ਸਲੀਬ ਨੂੰ ਫੜਿਆ ਹੋਇਆ ਹੈ, ਜੋ ਸਾਨੂੰ ਇਹ ਸੁਨੇਹਾ ਦਿੰਦਾ ਹੈ ਕਿ ਅਸੀਂ ਆਪਣੇ ਵਿਸ਼ਵਾਸ ਅਤੇ ਉਮੀਦ ਨੂੰ ਕਦੀ ਨਹੀਂ ਛੱਡਣਾ, ਕਿਉਂਕਿ ਸਲੀਬ ਸਿੱਧੀ ਨਹੀਂ ਬਲਕਿ ਇਨਸਾਨਾਂ ਵੱਲ ਨੂੰ ਝੁਕੀ ਹੈ, ਕਿਉਂਕਿ ਪ੍ਰਭੂ ਸਾਡੇ ਵਿੱਚ ਅੱਗੇ ਹੈ, ਇਸ ਲਈ ਸਲੀਬ ਸਾਡੇ ਜੀਵਨ ਦੀ ਅਗਵਾਈ ਕਰ ਰਹੀ ਹੈ। ਅਸੀਂ ਵੇਖਦੇ ਹਾਂ ਨੰਬਰ 3 ਸਮੁੰਦਰ ਦੀਆਂ ਲਹਿਰਾਂ, ਜੋ ਚੁਣੌਤੀਆਂ ਦਾ ਪ੍ਰਤੀਕ ਹੈ। ਅਸੀਂ ਵੇਖਦੇ ਨੀਲੇ ਰੰਗ ਦੀਆਂ ਸਮੁੰਦਰ ਦੀਆਂ ਲਹਿਰਾਂ ਜੋ logo ਦੇ ਥੱਲੇ ਹਨ। ਇਹ ਜੀਵਨ ਦੀਆਂ ਚੁਣੌਤੀਆਂ, ਕਠਿਨਾਈਆਂ ਨੂੰ ਦਰਸਾਉਂਦੀਆਂ ਨੇ, ਕਿਉਂਕਿ ਸਾਡੀ ਜ਼ਿੰਦਗੀ ਇੰਨੀ ਸੌਖੀ ਜਾਂ ਸਰਲ ਜਾਂ ਸ਼ਾਂਤ ਨਹੀਂ ਹੁੰਦੀ, ਸਗੋਂ ਸਾਨੂੰ ਜ਼ਿੰਦਗੀ ਵਿੱਚ ਬਹੁਤ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਹਮੇਸ਼ਾ ਇਹ ਸੁਨੇਹਾ ਦਿੰਦੀਆਂ ਹਨ ਲਹਿਰਾਂ ਕਿ ਚਾਹੇ ਲੱਖ ਮੁਸੀਬਤਾਂ ਹੋਣ, ਸਾਡੇ ਕੋਲ ਵਿਸ਼ਵਾਸ ਅਤੇ ਉਮੀਦ ਦਾ ਇੱਕ ਸਹਾਰਾ ਹੈ। ਅਸੀਂ ਅੱਗੇ ਵੇਖਦੇ ਹਾਂ ਨੰਬਰ 4 ਲਗਰ, ਭਾਵ ਕਿ ਐਂਕਰ, ਜੋ ਉਮੀਦ ਦਾ ਪ੍ਰਤੀਕ ਹੈ। ਸਮੁੰਦਰੀ ਜਹਾਜ਼ ਰਾਹੀਂ ਲਗਰ ਜੋ ਸਮੁੰਦਰ ਦੇ ਹੇਠਾਂ ਵੱਲ ਨੂੰ ਦਿਖਾਈ ਦੇ ਰਿਹਾ ਹੈ, ਸਮੁੰਦਰ ਦੇ ਵਿੱਚ ਹੈ, ਜੋ ਜ਼ਿੰਦਗੀ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਦੇ ਸਮੇਂ ਸਾਨੂੰ ਇਕਾਗਰਤਾ ਬਣਾਈ ਰੱਖਣ ਲਈ ਪ੍ਰੇਰਿਤ ਕਰਦਾ ਹੈ। ਇਹ ਲਗਰ ਇੱਕ ਸਮੁੰਦਰ ਵਿੱਚ ਕਿਸ਼ਤੀ ਨੂੰ ਡੋਲਣ ਨਹੀਂ ਦਿੰਦਾ, ਸਗੋਂ ਸਹਾਰਾ ਦੇ ਕੇ ਸਹੀ ਦਿਸ਼ਾ ਵੱਲ ਲੈ ਕੇ ਜਾਂਦਾ ਹੈ, ਸੰਭਾਲ ਕੇ ਰੱਖਦਾ ਹੈ। ਇਹ ਸਾਨੂੰ ਦਰਸਾਉਂਦਾ ਹੈ ਕਿ ਮੁਸੀਬਤਾਂ ਲੱਖ ਹੋਣ, ਅਸੀਂ ਕਦੀ ਵੀ ਆਪਣੀ ਇਕਾਗਰਤਾ ਨਹੀਂ ਛੱਡਣੀ। ਇਹ ਲਗਰ ਕਿਸ਼ਤੀ ਨੂੰ ਸਥਿਰਤਾ ਪ੍ਰਾਪਤ ਕਰਦਾ ਹੈ।
ਅੱਗੇ ਨੰਬਰ ਵੇਖਦੇ ਹਾਂ ਅਸੀਂ 5, ਆਸ਼ਾ ਦੇ ਤੀਰਥ ਯਾਤਰੀ। Logo ਤੋਂ ਥੱਲੇ ਅੰਗਰੇਜ਼ੀ ਵਿੱਚ ਲਿਖਿਆ ਹੈ ਪਿਲਗ੍ਰਿਮਸ ਆਫ ਹੋਪ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਅਸੀਂ ਸਾਰੇ ਇਸ ਯਾਤਰਾ ਉੱਤੇ ਹਾਂ। ਇਹ ਸੰਸਾਰਿਕ ਯਾਤਰਾ ਦੇ ਨਾਲ ਨਾਲ ਰੂਹਾਨੀ ਵੀ ਹੈ। ਇਸ ਯਾਤਰਾ ਵਿੱਚ ਸਾਡੀ ਅਗਵਾਈ ਕਰਨ ਵਾਲੀ ਸਲੀਬ ਹੈ, ਜੋ ਹਮੇਸ਼ਾ ਸਾਡੇ ਨਾਲ ਹੈ। ਸਾਡਾ ਪ੍ਰਭੂ ਨੂੰ ਸਾਡੇ ਹੋਰ ਨੇੜੇ ਲੈ ਕੇ ਆਉਣ ਵਾਲੀ ਸਲੀਬ ਹੈ। ਅਸੀਂ ਸਾਰੇ ਇਸ ਯਾਤਰਾ ਵਿੱਚ ਇੱਕ ਮੁੱਠ ਹੋ ਕੇ ਅੱਗੇ ਵਧਦੇ ਹਾਂ, ਆਪਣੇ ਵਿਸ਼ਵਾਸ ਅਤੇ ਉਮੀਦ ਨੂੰ ਬਣਾਈ ਰੱਖਦੇ ਹਾਂ। ਇਹ ਜੁਬਲੀ ਵਰ੍ਹਾ ਸਾਨੂੰ ਉਮੀਦ ਦੇ ਤੀਰਥ ਯਾਤਰੀ ਹੋਣ ਦੀ ਪ੍ਰੇਰਿਤ ਕਰਦਾ ਹੈ। ਅਸੀਂ ਜੀਵਨ ਵਿੱਚ ਚੁਣੌਤੀਆਂ, ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅੱਗੇ ਵਧਦੇ ਹਾਂ ਅਤੇ ਸਲੀਬ ਸਾਡੀ ਅਗਵਾਈ ਕਰਦਾ ਹੈ। ਅਸੀਂ ਜੀਵਨ ਵਿੱਚ ਇਕੱਲੇ ਨਹੀਂ, ਸਗੋਂ ਸਮੂਹ ਦੇ ਰੂਪ ਵਿੱਚ ਪ੍ਰਭੂ ਵੱਲ ਅੱਗੇ ਵਧਦੇ ਜਾਂਦੇ ਹਾਂ।